ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਝੋਟੀ ਆ, ਸੇਲ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਮੇਰਾ ਵਿੱਕੀ ਖਾਨ ਆ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ, ਠੀਕ ਹੈ ਜੀ।
ਏਰੀਆ ਆਪਣਾ ਪੈ ਜਾਂਦਾ ਇੱਥੇ ਸ਼ਹਿਰ ਭਦੌੜ ਰਹਿ ਗਿਆ ਨਾਲ, ਤੇ ਜਿਹੜਾ ਮੋਗੇ ਬਰਨਾਲੇ ਨੂੰ ਹਾਈਵੇ ਜਾਂਦਾ, ਇਹਦੇ ਉੱਪਰ ਪਿੰਡ ਪੈਂਦਾ ਆਪਣਾ ਰਾਮਗੜ੍ਹ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਅੱਜ ਵੀਰੇ ਕਿੰਨੇ ਨਗ ਆਪਣੇ ਕੋਲ ਪਕਾਊ?
ਅੱਜ ਆਪਣੇ ਕੋਲ ਇੱਕ ਖੀਰੀ ਕੱਟੀ ਹੈਗੀ, ਤੇ ਅਵਸਰ ਇਹ ਜਾਣੀ ਤਕਰੀਬਨ ਹਜੇ ਇਹਦੀ ਉਮਰ ਹੋਊਗੀ ਲਗਭਗ ਦੋ ਸਾਲ ਦੇ ਅੰਦਰ ਅੰਦਰ ਹੋਊਗੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਮਾਲਕਾਂ ਨੇ ਆਪਾਂ ਨੂੰ ਵੀਹ ਮਹੀਨੇ ਦੀ ਉਮਰ ਦੱਸਿਆ, ਤੇ ਹਜੇ ਇਹਦੇ ਸੀਮਨ ਸੂਮਨ ਇੱਕ ਵਾਰੀ ਵੀ ਨਹੀਂ ਲੱਗਿਆ ਵਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਠੀਕ ਆ।
ਤੇ ਆ ਟੀਕਾ ਕਿਹੜੇ ਦੀ ਆ ਜੀ ਆਪੇ?
ਇਹ ਵੀਰੇ ਦੱਸਿਆ ਉਹਨਾਂ ਨੇ ਦਸ ਛੱਬੀ ਨੜਿਨਵੇਂ ਦੀ ਕੱਟੀ ਦੱਸਿਆ, ਤੇ ਇਹਦੀ ਮਾਂ ਦਾ ਰਿਕਾਰਡ ਚੰਗਾ ਸੀਗਾ, ਤਕਰੀਬਨ ਪੰਦਰਾਂ ਸੋਲਾਂ ਕਿਲੋ ਦੁੱਧ ਆਮ ਨਾਰਮਲ ਖੁਰਾਕ ਤੇ ਦਿੰਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਕੱਟੀ ਊਂ ਵੀ ਠੰਡੀ ਠੁੰਡੀ ਬਹੁਤ ਹੈਗੀ ਤਕਰੀਬਨ, ਤੇ ਹੁਣ ਮੇਰੇ ਹਿਸਾਬ ਨਾਲ ਬਸ ਇਹ ਟੀਕਾ ਲੈ ਲੂ ਛੇਤੀ ਜੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਉਂਗਲ ਲੰਘਦੀ ਜਮਾ ਇਹ ਬਜ਼ੁਰਗ ਆ ਕੇ।
ਹਾਂ ਹਾਂ ਹਾਂ, ਸਿੰਗੀ ਸੁੰਗੀ ਬਹੁਤ ਚੰਗੀ ਲੱਗੀ ਵੀ ਆ।
ਦੇਖੋ ਭਰਾ, ਉਂਗਲ ਹੀ ਲੰਘਦੀ ਭਰਾ, ਦੇਖ ਸਕਦੇ, ਚੈੱਕ ਕਰ ਸਕਦੇ, ਦੇਖ ਸਕਦੇ।
ਹਾਂ,
ਠੀਕ ਹੈ ਜੀ। ਸਿੰਗੀ ਬਹੁਤ ਸੋਹਣੀ ਹੈ। ਲਓ ਜੀ, ਇਧਰਲੀ ਸਾਈਡ ਵੀ ਦੇਖ ਸਕਦੇ ਹੋ, ਫੇਸ ਕੁਆਲਿਟੀ। ਤੇ ਰੇਟ ਭਰਾ ਜਾਇਜ਼ ਜ਼ਿਆਦਾ
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ ਕਰੋਗੇ?
ਹਾਂਜੀ ਹਾਂ, ਰੇਟ ਫੋਨ ਤੇ ਕਰ ਲਾਂਗੇ।
ਹਾਂਜੀ,
ਤੇ ਬਾਕੀ ਦੰਦੋਂ ਹਜੇ ਇਹ ਦੁੱਧ ਦੰਦੀ ਆ।
ਦਿਖਾ ਦਿਓ ਮਾੜੇ ਵੀ ਪਟਾ ਕੇ ਨਾ।
ਹਾਂ, ਦੰਦ ਦੇਖ,
ਲਓ ਜੀ।
ਬਾਕੀ ਉਹ ਤਾਂ ਜਿਹਨੂੰ ਲੈਣੀ ਹੋਈ ਆਪਾਂ ਚੈੱਕ ਪ੍ਰੋਪਰ ਕਰਵਾ ਦਿਆਂਗੇ।
ਹਾਂਜੀ, ਲਓ ਜੀ, ਦੁੱਧ ਦੰਦੀ ਹੈ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਤੇ ਥਣ ਵੀ ਭਰਾ ਚੈੱਕ ਕਰਾ ਦੇ ਮਾੜੇ ਜਿਹੇ।
ਹਾਂ ਹਾਂ, ਥਣ ਚਾਰ ਹੀ ਆ, ਕੋਈ ਫੋਟ ਛਾਂਗ ਨਹੀਂ ਹੋਊਗੀ,
ਹਾਂਜੀ ਹਾਂਜੀ, ਲਓ ਜੀ, ਚਾਰ ਹੀ ਥਣ ਆ ਭਰਾ। ਠੀਕ ਹੈ, ਠੀਕ ਹੈ।
ਐ ਪੂਰੀ ਠੰਡੀ ਸੀ ਲੱਗੀ ਐ ਨਹੀਂ ਲੱਤ।
ਲੱਭੋ ਚੱਕ ਲਈ ਕਰਮਾਂ ਵਾਲੀ ਨੇ।
ਹਾਂ
ਠੀਕ ਹੈ ਜੀ। ਤੋਰ ਦੋ ਭਰਾ ਮਾੜਾ ਜਿਹਾ।
ਹਾਂ,
ਲਓ ਜੀ, ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਟੌਪ ਦਾ ਨਗੀਨੀ ਮੰਨ ਕੇ ਚੱਲਿਓ। ਸਿੰਗੀ ਸੁੰਗੀ ਤੁਸੀਂ ਦਿਖਾਤੀ ਤੁਹਾਨੂੰ। ਬਾਕੀ ਕੱਦ ਬੈੱਡ ਸੁੱਖ ਨਾ ਕਰਮ ਵਾਲੀ ਦਾ ਛੋਟਾ ਤੇ ਖੀਰੀ ਆ ਭਰਾ ਹਾਲੇ, ਠੀਕ ਹੈ ਨਾ। ਤੇ ਦੰਦ ਵੀ ਬਾਈ ਨੇ ਪੱਟ ਕੇ ਵਿਖਾਤੇ। ਲਓ ਜੀ,
ਕੋਈ ਐਕਸਟਰਾ ਇਹਦੇ ਮਾਸ ਨਹੀਂ ਹੈਗਾ, ਮਤਲਬ ਪੂਰੀ ਬਰੀਕ ਕੱਟੀ, ਪਿੱਠ ਪੂੜੇ ਦੀ ਪੂਰੀ ਚੰਗੀ ਹੈ, ਚੰਗੀ ਮੱਝ ਬਣੂਗੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਠੀਕ ਹੈ ਜੀ। ਲੈ ਚਲੋ ਭਰਾ ਅੰਦਰ ਲੈ ਚਲੋ ਸਾਹਮਣੇ। ਲਓ ਜੀ, ਦੇਖ ਸਕਦੇ ਹੋ। ਚਲੋ ਜੀ, ਲਓ ਜੀ, ਨਗੀਨਾ ਹੀ ਹੈ ਇੱਕ ਕਿਸਮ ਦਾ, ਜਿਹਨੇ ਪਾਲਣੀ ਹੈ ਹਨਾ। ਲਓ ਜੀ, ਕੱਦ ਬੈੱਡ ਤੇ ਸੁੱਖ ਨਾ ਕਰਮਾਂ ਵਾਲੀ ਦਾ। ਲਓ ਫੇਸ ਫਿਰ ਦਿਖਾਣੇ ਤੁਹਾਨੂੰ ਉੱਪਰਲੀ ਸਾਈਡ। ਲਓ ਜੀ, ਸਿੰਗੀ ਸੁੰਗੀ ਪੂਰੀ ਐਨ ਘੈਂਟ ਆ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.